ਔਰ ਹੜ੍ਹਾਂ ਨੂੰ ਲੈ ਕੇ ਜਿਹੜੀ ਪੰਜਾਬ ਦੀ ਸਿਚੁਏਸ਼ਨ ਬਣੀ ਹੋਈ ਆ, ਉਹਦੇ ਬਾਰੇ ਦੇ ਵਿੱਚ ਪਾਰਟੀ ਦਾ ਸਟੈਂਡ ਰੱਖਣ ਦੇ ਲਈ, ਔਰ ਖਾਸ ਤੌਰ ਤੇ ਮੈਂ ਕਹੂੰਗਾ ਇਕੱਲਾ ਪਾਰਟੀ ਦਾ ਨਹੀਂ, ਜਿੰਨੇ ਪੰਜਾਬ ਪੱਖੀ ਲੋਕ ਨੇ ਉਹਨਾਂ ਸਾਰਿਆਂ ਦਾ ਇਹ ਸਾਂਝਾ ਸਟੈਂਡ ਆ ਔਰ ਕੋਈ ਵੀ ਇਸ ਗੱਲ ਦੇ ਨਾਲ ਡਿਸਐਗਰੀ ਨਹੀਂ ਕਰੂਗਾ ਕਿ ਜਿਹੜੇ ਪੰਜਾਬ ਦੇ ਇਸ ਟਾਈਮ ਹਾਲਾਤ ਬਣੇ ਨੇ ਪਾਣੀ ਨੂੰ ਲੈ ਕੇ, ਉਹ ਇਕੱਲੇ ਨੈਚੁਰਲ ਡਿਜ਼ਾਸਟਰ ਇਹਨੂੰ ਡਿਕਲੇਅਰ ਕਰਨਾ, ਅੱਜ ਕਹਿ ਦੇਣਾ, ਉਹ ਸਰਕਾਰਾਂ ਦੀ ਇੱਕ ਲੜੀ ਹੈਗੀ ਉਹਨਾਂ ਦੇ ਫੰਡ ਜਾਰੀ ਕਰਨ ਦੀ, ਉਹਦੇ ਵਿੱਚ ਤੇ ਉਹ ਬਣਦਾ ਆ। ਪਰ ਇੱਕ ਲਾਰਜ ਸਕੇਲ ਦੇ ਉੱਤੇ ਅਸੀਂ ਇਹ ਸਾਰੇ ਮੰਨਦੇ ਹਾਂ ਕਿ ਇਹ ਕੋਈ ਕੁਦਰਤੀ ਆਫਤ ਨਹੀਂ। ਜਿਸ ਤਰੀਕੇ ਦੇ ਨਾਲ ਪਾਣੀਆਂ ਨੂੰ ਬੰਨ੍ਹ ਕੇ, ਪਾਣੀਆਂ ਨੂੰ ਪੱਥਰ ਦੀਆਂ ਜੰਜੀਰਾਂ ਦੇ ਵਿੱਚ ਜਕੜ ਕੇ ਔਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇੱਕਦਮ ਛੱਡਿਆ ਗਿਆ ਹੈ, ਇਹ ਜਾਣਬੁੱਝ ਕੇ ਪੰਜਾਬ ਦੀ ਕਿਸਾਨੀ ਦਾ ਲੱਕ ਤੋੜਨ ਦੇ ਲਈ ਕੀਤਾ ਗਿਆ। ਪੰਜਾਬ ਨੂੰ ਔਰ ਪਾਕਿਸਤਾਨ ਨੂੰ, ਕਿਉਂਕਿ ਰਾਵੀ ਦਾ ਜਿਹੜਾ ਪਾਣੀ ਆ ਉਹ ਬਹੁਤਾ ਪਾਕਿਸਤਾਨ ਦੇ ਵਿੱਚ ਵੀ ਮਾਰ ਕਰਦਾ ਔਰ ਇਹ ਹੜ੍ਹ ਜਿਹੜੇ ਨੇ ਉਹ ਇਸ ਵਾਰ ਪਾਕਿਸਤਾਨ ਦੇ ਵਿੱਚ ਵੀ ਗਏ ਨੇ। ਸੋ ਉਹ ਸਾਰੀ ਚੀਜ਼ ਜਿਹੜੀ ਆ ਉਹ ਇੱਕੋ ਹੀ ਡਿਜ਼ਾਈਨ ਦੇ ਵਿੱਚੋਂ ਨਿਕਲਦੀ ਆ। ਜਿਹੜੇ ਇਹਦੇ ਹੜ੍ਹਾਂ ਦੇ ਕਾਰਨ ਨੇ, ਇਹਦੇ ਬਾਰੇ ਬਹੁਤ ਡਿਟੇਲਡ ਸਟੱਡੀਜ਼ ਆ ਰਹੀਆਂ ਨੇ, ਲੋਕ ਇਹਦੇ ਬਾਰੇ ਕੰਮ ਕਰਦੇ ਪਏ ਆ, ਪਰ ਇੱਕ ਦੋ ਬਰੀਫ ਜਿਹੇ ਪੁਆਇੰਟ ਮੈਂ ਜ਼ਰੂਰ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਵੀ ਆਖਿਰਕਾਰ ਇਹ ਹੜ੍ਹ ਇੱਦਾਂ ਆਉਂਦੇ ਕਿਉਂ? ਜਿਹੜਾ ਕੋਈ ਵੀ ਦਰਿਆ ਆ, ਜਦੋਂ ਉਹ ਆਪਣੇ ਨੈਚੁਰਲ ਫਲੋ ਦੇ ਵਿੱਚ ਚੱਲੇਗਾ, ਔਰ ਇਸ ਪੂਰੀ ਗੱਲ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਗੱਲ ਮੈਂ ਹੋਰ ਜ਼ਰੂਰ ਕਹਿਣੀ ਚਾਹੁੰਦਾ ਕਿ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਉਂਦੇ ਨੇ ਤੇ ਜਿਹੜੇ ਹਿਮਾਚਲ ਜਾਂ ਉੱਤਰਾਖੰਡ 'ਚ ਹੜ੍ਹ ਆਉਂਦੇ ਨੇ, ਦੋਵਾਂ ਨੂੰ ਬਰਾਬਰ ਤੇ ਕੰਪੇਅਰ ਨਹੀਂ ਕੀਤਾ ਜਾ ਸਕਦਾ। ਉਹਦਾ ਕਾਰਨ ਹੈ ਇੱਕ ਬਹੁਤ ਵੱਡਾ, ਜਿਹੜੀ ਉੱਤਰਾਖੰਡ ਜਾਂ ਹਿਮਾਚਲ ਜਾਂ ਪਹਾੜੀ ਏਰੀਏ ਦੇ ਵਿੱਚ ਜਿਹੜੀ ਤਬਾਹੀ ਮੱਚਦੀ ਆ ਤੇ ਜਿਹੜੀ ਪਲੇਨ ਏਰੀਆ ਜਿਵੇਂ ਪੰਜਾਬ ਵਰਗਾ ਏਰੀਆ, ਇੱਥੇ ਜਿਹੜੀ ਤਬਾਹੀ ਮੱਚਦੀ ਉਹਦੇ 'ਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ। ਉਹਦੇ 'ਚ ਬਹੁਤ ਸਾਰੇ ਕੁਦਰਤੀ ਕਾਰਨ ਹੁੰਦੇ ਨੇ। ਅਸੀਂ ਸਾਰੇ ਜਾਣਦੇ ਹਾਂ ਕਿ ਜਿੱਥੋਂ ਪਹਾੜਾਂ ਦੇ ਵਿੱਚ ਜਦੋਂ ਦਰਿਆ ਆਉਂਦੇ ਨੇ ਤੇ ਉਹਦਾ ਜਿਹੜਾ ਏਰੀਆ ਬੜਾ ਸੀਮਤ ਹੁੰਦਾ, ਤੇ ਜਦੋਂ ਉਸ ਸੀਮਤ ਏਰੀਏ ਦੇ ਵਿੱਚ ਬੱਦਲ ਫਟਣ ਦੇ ਕਾਰਨ ਜਾਂ ਬਹੁਤ ਜ਼ਿਆਦਾ ਬਾਰਿਸ਼ ਹੋਣ ਦੇ ਕਾਰਨ ਜਦੋਂ ਇੱਕਦਮ ਪਾਣੀ ਆਉਂਦਾ ਆ ਤੇ ਉਹ ਕੁਦਰਤੀ ਆ ਕਿ ਉਹਨੇ ਲਾਗੋਂ ਲਾਗੋਂ ਪਹਾੜ ਖੋਰਨੇ ਹੀ ਖੋਰਨੇ। ਪਰ ਉਸ ਡਿਸਟਰਕਸ਼ਨ ਨੂੰ ਵਿਖਾਲ ਕੇ ਤੇ ਪੰਜਾਬ ਦੀ ਡਿਸਟਰਕਸ਼ਨ ਨੂੰ ਜਸਟੀਫਾਈ ਕੀਤਾ ਜਾਂਦਾ ਕਿ ਪਿੱਛੇ ਵੀ ਵੇਖੋ ਇੰਨਾ ਨੁਕਸਾਨ ਹੋ ਰਿਹਾ। ਪਰ ਜੇ ਕੁਦਰਤੀ ਤੌਰ ਦੇ ਉੱਤੇ ਉਹ ਪਾਣੀ ਆਵੇ, ਉਸ ਮੀਂਹ ਦਾ ਪਾਣੀ ਜਾਂ ਬੱਦਲ ਫਟਣ ਦਾ ਪਾਣੀ ਜੋ ਆਵੇ, ਉਹਨੇ ਪਹਾੜਾਂ ਦੇ ਵਿੱਚ ਜਿਹੜਾ ਨੁਕਸਾਨ ਕਰਨਾ ਉਹ ਤੇ ਕਰਦਾ ਹੈ, ਪਰ ਜਿਉਂ-ਜਿਉਂ ਆਪਣਾ ਸਫ਼ਰ ਤੈਅ ਕਰਦਾ ਤੇ ਪਲੇਨ ਏਰੀਆਸ ਦੇ ਵਿੱਚ ਆ ਕੇ ਉਹ ਇੰਨੀ ਤਬਾਹੀ ਨਹੀਂ ਮਚਾਉਂਦਾ ਜਿੰਨੀ ਇਹ ਹੜ੍ਹ ਹੁਣ ਮਚਾ ਰਹੇ। ਪਲੇਨ ਏਰੀਆਸ ਦੇ ਵਿੱਚ ਦਰਿਆਵਾਂ ਦੇ ਜਿਹੜੀ ਚੌੜਾਈ ਆ ਉਹ 1, 2, 3, 4 ਕਿਲੋਮੀਟਰ ਤੱਕ ਜਿਹੜੀ ਆ ਉਹ ਖਿੱਲਰ ਜਾਂਦੀ। ਪਹਾੜੀ ਏਰੀਏ ਦੇ ਵਿੱਚ ਕੁਝ ਮੀਟਰਾਂ ਤੱਕ ਹੁੰਦੀ ਹੈ, 100, 150 ਮੀਟਰ ਦੇ ਵਿੱਚ ਹੁੰਦੀ, 200 ਮੀਟਰ ਦੇ ਵਿੱਚ ਹੋਏਗੀ। ਉੱਥੇ ਦਾ ਜਿਹੜਾ ਉਹਦੀ ਸਪੀਡ ਆ ਪਾਣੀ ਦੀ ਤੇ ਪਲੇਨ ਏਰੀਏ 'ਚ ਆ ਕੇ ਪਾਣੀ ਦੀ ਸਪੀਡ, ਦੋਵਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਪੈ ਜਾਂਦਾ। ਉੱਥੇ ਵਿੱਚ ਪੱਥਰ ਆਉਂਦੇ ਨੇ ਬਹੁਤ ਸਾਰੇ, ਜਿਹੜੇ ਕਿ ਪਲੇਨ ਏਰੀਏ 'ਚ ਆਉਂਦੇ ਆਉਂਦੇ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ। ਪਰ ਉਸ ਸਾਰੀ ਤਬਾਹੀ ਨੂੰ ਪਲੇਨ ਏਰੀਆ ਪੰਜਾਬ ਦੀ ਤਬਾਹੀ ਦੇ ਨਾਲ ਜੋੜ ਕੇ ਵੇਖਣਾ ਇੱਕ ਤਰੀਕੇ ਦੇ ਨਾਲ ਇਨਜਸਟਿਸ ਆ। ਇਹ ਕੋਈ ਤਰੀਕਾਕਾਰ ਨਹੀਂ ਗਾ ਵੀ ਇਸ ਤਰੀਕੇ ਦੇ ਨਾਲ ਇਹਨੂੰ ਜਸਟੀਫਾਈ ਕੀਤਾ ਜਾਵੇ। ਔਰ ਇਹਦੇ ਜਿਹੜੇ ਕਾਰਨ ਬਣੇ ਨੇ ਉਹ ਅਸੀਂ ਸਾਰੇ ਸਮਝਦੇ ਹਾਂ ਕਿ BBMB ਦੀ ਜਿਹੜੀ ਮਿਸਮੈਨੇਜਮੈਂਟ ਰਹੀ ਹੈ, ਉਹ ਇਹਦੇ ਕਾਰਨ ਬਣੇ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ।
ਔਰ BBMB ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਉਹਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਇਸ ਟਾਈਮ ਲਗਭਗ ਖਤਮ ਕਰ ਦਿੱਤੀ ਗਈ। ਪੰਜਾਬ ਦੇ ਕੋਲ ਕੋਈ ਵੀਟੋ ਨਹੀਂ ਗੀ ਵੀ ਜਿਹੜੇ ਇਹ ਡੈਮਸ ਨੇ ਇਹਨਾਂ ਦੇ ਵਿੱਚ ਕਿੰਨਾ ਪਾਣੀ ਰੱਖਣਾ ਹੈ ਤੇ ਕਦੋਂ ਛੱਡਣਾ ਹੈ। ਇਹ ਕੀ ਕਰਦੇ ਨੇ ਕਿ ਇਹ ਡੈਮਸ ਬਣਾਏ ਗਏ ਸੀ ਵੀ ਪਾਣੀ ਨੂੰ ਕੰਟਰੋਲ ਕਰਕੇ ਇਹਦੇ 'ਚੋਂ ਬਿਜਲੀ ਬਣਾਈ ਜਾਵੇ ਜਾਂ ਸਮੇਂ ਦੇ ਉੱਤੇ ਪਾਣੀ ਛੱਡ ਕੇ ਅੱਗੇ ਖੇਤੀਬਾੜੀ ਦਾ ਜਿਹੜਾ ਧੰਦਾ ਹੈ ਉਹ ਚੱਲਦਾ ਰਹੇ। ਹੁਣ ਕੰਮ ਉਲਟਾ ਆ। ਇਹ ਡੈਮਸ ਜਿਹੜੇ ਬਣਾਏ ਗਏ ਨੇ, ਇਹਦਾ ਪੰਜਾਬ ਨੂੰ ਕੋਈ ਫਾਇਦਾ ਨਹੀਂ ਆ। ਦੁਨੀਆ ਕਹਿੰਦੀ ਆ, ਗਿਣਾਉਂਦੀ ਹੋਏਗੀ ਵੀ ਇੰਨੇ 51% ਤੁਹਾਡਾ ਇਲੈਕਟ੍ਰੀਸਿਟੀ ਦਾ ਸ਼ੇਅਰ ਆ ਜਾਂ ਆ, ਉਹੋ ਜਿਹੀਆਂ ਨਿੱਕੀਆਂ ਨਿੱਕੀਆਂ ਚੀਜ਼ਾਂ ਸਾਨੂੰ ਗਿਣਾਉਂਦੇ ਨੇ। ਬਟ ਜੇ ਲਾਰਜ ਸਕੇਲ ਦੇ ਉੱਤੇ ਵੇਖੋ ਤੇ ਉਸ ਡੈਮਸ ਤੇ ਜਿਹੜਾ ਪਾਣੀ ਇਕੱਠਾ ਕੀਤਾ ਜਾਂਦਾ, ਜਿਹੜਾ ਝੀਲਾਂ ਦੇ ਵਿੱਚ ਪਾਣੀ ਇਕੱਠਾ ਕੀਤਾ ਜਾਂਦਾ, ਉਹ ਪੰਜਾਬ ਨੂੰ ਦੇਣ ਲਈ ਨਹੀਂ ਕੀਤਾ ਜਾਂਦਾ। ਜਿੱਥੇ ਜਿੱਥੇ ਵੀ ਡੈਮਸ ਬਣੇ ਨੇ ਔਰ ਇੱਕ ਉਹਦੇ 'ਚ ਥੋੜ੍ਹੀ ਕੁਦਰਤ ਮਿਕਸ ਰਹੀ ਆ, ਉਹਦਾ ਹਮੇਸ਼ਾ ਇੱਕ ਮੁਲਕ ਜਿਹੜੇ ਰੂਲ ਰੱਖਦੇ ਨੇ, ਇਨਸਾਨ ਇੱਕ ਰੂਲ ਰੱਖਦੇ ਨੇ ਵੀ ਜਿੰਨਾ ਪਾਣੀ ਆ ਰਿਹਾ ਉਹਦਾ 25% ਪਾਣੀ ਅੱਗੇ ਲਗਾਤਾਰ ਵਹਿੰਦਾ ਰਹੇ। ਪਰ ਸਾਡੇ ਦਰਿਆਵਾਂ ਨੂੰ ਟੋਟਲੀ ਬੰਨ੍ਹ ਲਿਆ ਜਾਂਦਾ ਹੈ ਇਹਨਾਂ ਦੇ ਵਿੱਚ, ਔਰ ਬੰਨ੍ਹਿਆ ਇਸ ਕਰਕੇ ਜਾਂਦਾ ਆ ਵੀ ਜਦੋਂ ਡਰਾਈ ਸੀਜ਼ਨ ਆਉਂਦਾ ਆ, ਜਦੋਂ ਬਾਰਿਸ਼ ਨਹੀਂ ਪੈ ਰਹੀ, ਉਦੋਂ ਰਾਜਸਥਾਨ, ਹਰਿਆਣਾ, ਦਿੱਲੀ ਇਹਨਾਂ ਨੂੰ ਪਾਣੀ ਦਿੱਤਾ ਜਾ ਸਕੇ। ਹੁਣ ਹੁੰਦਾ ਇਹ ਹੈ ਵੀ ਜੇ ਪੰਜਾਬ ਦੇ ਡੈਮਸ ਦਾ ਕੰਟਰੋਲ ਪੰਜਾਬ ਦੇ ਕੋਲ ਹੁੰਦਾ ਤੇ ਜਦੋਂ ਸਾਨੂੰ ਪਾਣੀ ਚਾਹੀਦਾ ਸੀ, ਜਦੋਂ ਵਾਕਿਆ ਪੰਜਾਬ ਨੂੰ ਪਾਣੀ ਚਾਹੀਦਾ ਸੀ, ਅਸੀਂ ਇਹ ਪਾਣੀ ਉਦੋਂ ਲੈ ਸਕਦੇ ਸੀ ਜੇ ਪੰਜਾਬ ਦੇ ਕੋਲ ਵੀਟੋ ਹੁੰਦੀ, ਜਿਹੜੀ ਕਿ ਪੰਜਾਬ ਸਟੇਟ ਦੇ ਕੋਲ ਇਸ ਟਾਈਮ ਹੈ ਨਹੀਂ, ਤੇ ਅਸੀਂ ਉਦੋਂ ਇਹ ਪਾਣੀ ਲੈ ਸਕਦੇ ਤੇ ਇਸੇ ਪਾਣੀ ਨੇ ਸਾਡੀ ਫਸਲ ਨੂੰ ਪਾਲਣਾ ਸੀ। ਪਰ ਹੁਣ ਕੀ ਆ ਵੀ ਉਸੇ ਪਾਣੀ ਦੇ ਨਾਲ ਸਾਡੀ ਫਸਲ ਜਿਹੜੀ ਆ ਉਹ ਗਾਲ ਕੇ ਸੁੱਟ ਦਿੱਤੀ ਗਈ, ਬਰਬਾਦ ਕਰ ਦਿੱਤੀ ਗਈ। ਦੂਸਰਾ ਇਹਦਾ ਕਾਰਨ ਇਹ ਬਣਦਾ ਆ ਵੀ ਜਿਹੜੇ ਧੁੱਸੀ ਬੰਨ੍ਹ ਟੁੱਟਦੇ ਨੇ, ਧੁੱਸੀ ਬੰਨ੍ਹ ਟੁੱਟਣ ਦਾ ਕਾਰਨ ਵੀ ਜਿਹੜੇ ਤਰੀਕਿਆਂ ਦੇ ਨਾਲ ਪਾਣੀ ਨੂੰ ਬੰਨ੍ਹਿਆ ਜਾਂਦਾ ਉਹੀ ਬਣਦਾ ਹੈ। ਉਹ ਕਿਵੇਂ ਬਣਦਾ? ਜਿਵੇਂ ਹਰੀਕੇ ਦੀ ਤੁਸੀਂ ਐਗਜ਼ਾਮਪਲ ਲਓ, ਕੋਈ ਵੀ ਦਰਿਆ ਹੈ ਉਹ ਇੱਕ ਸਲੋਪ ਦੇ ਵਿੱਚ ਚੱਲਦੇ ਨੇ, ਉਹਦੀ ਇੱਕ ਢਲਾਣ ਦੇ ਵਿੱਚ ਚੱਲਦੇ ਨੇ। ਜਦੋਂ ਉਹਦਾ ਪਾਣੀ ਇੱਕ ਥਾਂ 'ਤੇ ਬੰਨ੍ਹ ਦਿੱਤਾ ਜਾਂਦਾ ਹੈ ਤੇ ਫਿਰ ਉਹਦੇ ਨਾਲ ਜਿਹੜੀ ਸਿਲਟਿੰਗ ਹੁੰਦੀ, ਸਿਲਟਿੰਗ ਮਤਲਬ ਜਿਹੜੀ ਉਹਦੇ 'ਚ ਮਿੱਟੀ ਆ ਰਹੀ ਆ ਜਾਂ ਰੇਤਾ ਆ ਰਹੀ ਆ, ਉਹ ਪਾਣੀ ਬੰਨ੍ਹਣ ਦੇ ਕਾਰਨ ਇੱਕ ਥਾਂ 'ਤੇ ਖਲੋ ਕੇ ਉੱਥੇ ਇਕੱਠੀ ਹੋਣੀ ਸ਼ੁਰੂ ਹੋ ਜਾਂਦੀ, ਜਿਹਦੇ ਕਾਰਨ ਦਰਿਆਵਾਂ ਦੀ ਸਲੋਪ ਖਤਮ ਹੋ ਜਾਂਦੀ। ਤੇ ਦਰਿਆਵਾਂ ਦੀ ਸਲੋਪ ਜਦੋਂ ਖਤਮ ਹੋ ਜਾਂਦੀ ਆ ਤੇ ਉਹਦੇ ਵਿੱਚੋਂ ਜਦੋਂ ਪਾਣੀ ਪਏਗਾ ਤੇ ਜ਼ਾਹਿਰ ਜਿਹੀ ਗੱਲ ਬਾਹਰ ਨੂੰ ਟੱਪੇਗਾ ਟੱਪੇਗਾ, ਉਹਦੇ ਕਾਰਨ ਧੁੱਸੀ ਬੰਨ੍ਹ ਟੁੱਟਦੇ ਨੇ। ਹੁਣ ਜੇ ਕੁਦਰਤੀ ਆਫਤ ਹੁੰਦੀ ਤੇ ਸਾਡੇ ਦਰਿਆ 1, 2, 3 ਕਿਲੋਮੀਟਰ ਤੱਕ ਫੈਲਣੇ ਸੀ, ਇਹਦੋਂ ਦੂਰ ਨਹੀਂ ਜਾਣੇ। ਪਰ ਹੁਣ ਜਿਸ ਤਰੀਕੇ ਦੇ ਨਾਲ ਪਾਣੀ ਨੂੰ ਡੱਕ ਕੇ ਫਿਰ ਇੱਕਦਮ ਛੱਡਿਆ ਗਿਆ, ਇੱਕ ਤਰੀਕੇ ਦੇ ਨਾਲ ਪਹਾੜਾਂ ਨਾਲੋਂ ਵੱਧ ਸਪੀਡ ਦੇ ਨਾਲ ਪਾਣੀ ਡੈਮਾਂ ਦੇ ਵਿੱਚ ਛੱਡਿਆ ਗਿਆ, ਉਹਦੇ ਨਾਲ ਇਹ ਦਰਿਆਵਾਂ ਦਾ ਜਿਹੜਾ ਵਹਾਅ ਆ ਉਹ 20-20 ਕਿਲੋਮੀਟਰ ਬਾਹਰ ਤੱਕ ਨਿਕਲਿਆ। ਸੋ ਇਹ ਜਿੰਨੇ ਨੁਕਸਾਨ ਹੋਏ ਨੇ ਪੰਜਾਬ ਦੇ, ਇਹ ਟੋਟਲੀ ਦਿੱਲੀ ਮੇਡ ਆ, ਇੰਡੀਆ ਮੇਡ ਆ, ਔਰ ਇਹਦੇ ਉੱਤੇ ਨਾਮ ਕੁਦਰਤ ਦਾ ਚਾੜ੍ਹ ਕੇ ਤੇ ਜਿਵੇਂ ਬਰਫੀ ਹੁੰਦੀ ਨਾ, ਉਹਦੇ ਤੇ ਵਰਕ ਚਾੜ੍ਹ ਦਿੰਦੇ ਨੇ। ਇਹ ਇਸੇ ਤਰੀਕੇ ਦੇ ਨਾਲ ਹੀ ਇਹ ਬਣਾਏ ਭਾਰਤ ਵੱਲੋਂ ਗਏ ਨੇ, ਇੰਡੀਆ ਦੀ ਮਿਸਮੈਨੇਜਮੈਂਟ, ਇਹਨਾਂ ਦੀ ਬਦਨੀਤੀ ਦੇ ਨਾਲ ਬਣੇ ਹੋਏ ਨੇ, ਪਰ ਇਹਦੇ ਉੱਤੇ ਹੁਣ ਵਰਕ ਕੁਦਰਤ ਦੇ ਨਾਮ ਦਾ ਚਾੜ੍ਹ ਦਿੱਤਾ ਗਿਆ ਜੀ ਵੀ ਕੁਦਰਤੀ ਬਹੁਤ ਮੀਂਹ ਪੈ ਗਏ, ਇਸ ਕਰਕੇ ਜੀ ਤੁਹਾਡੀ ਬਰਬਾਦੀ ਹੋ ਗਈ।
ਪਰ ਅਸੀਂ ਇਹ ਸਾਰੇ ਸਮਝਦੇ ਹਾਂ ਕਿ ਇਹ ਮਿੱਥ ਕੇ ਮਿਸਮੈਨੇਜਮੈਂਟ ਦੇ ਨਾਲ, ਬਦਨੀਤੀ ਦੇ ਨਾਲ ਪੰਜਾਬ ਦੀ ਬਰਬਾਦੀ ਕੀਤੀ ਗਈ ਆ। ਔਰ ਇਹ ਸਾਰੇ ਇਸ਼ੂਜ਼, ਜਿਸ ਤਰੀਕੇ ਦੇ ਨਾਲ ਪਾਣੀ ਨੂੰ ਇੱਕ ਬੰਬ ਦੀ ਤਰ੍ਹਾਂ ਵਰਤਿਆ ਗਿਆ, ਜਿਸ ਤਰੀਕੇ ਦੇ ਨਾਲ ਜਿਹੜੇ ਪ੍ਰਵਾਸੀ ਨੇ, ਜਿਵੇਂ ਭਾਜੀ ਨੇ ਦੱਸਿਆ ਵੀ ਉਹਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬੰਬ ਦੀ ਤਰ੍ਹਾਂ ਹੀ ਵਰਤਿਆ ਜਾਣਾ ਹੈ, ਵੀ ਤਬਾਹੀ ਹੋਣੀ ਆ ਪੰਜਾਬ ਦੀ, ਉਹ ਇਸ਼ੂ ਹੋ ਗਿਆ। ਨਾਲ ਹੀ ਜਿਸ ਤਰੀਕੇ ਦੇ ਨਾਲ ਪੰਜਾਬ ਪੁਲਿਸ ਕਾਨੂੰਨ ਤੋਂ ਬਾਹਰੇ ਹੋ ਕੇ, ਕਾਨੂੰਨ ਦੇ ਰਖਵਾਲੇ ਕਾਨੂੰਨ ਤੋਂ ਬਾਹਰੇ ਹੋ ਕੇ ਜਿਸ ਤਰੀਕੇ ਨਾਲ ਇਨਕਾਊਂਟਰ ਪਾਲਿਸੀ ਨੂੰ ਅੰਜਾਮ ਦੇ ਰਹੇ ਨੇ। ਭਾਈ sandeepsinghsunny ਦਾ ਕੇਸ, ਲੇਟੈਸਟ ਕੇਸ ਸਾਡੇ ਸਾਹਮਣੇ ਆ, ਜਿੱਥੇ ਉਹਨਾਂ ਦੇ ਦੱਸਣ ਦੇ ਮੁਤਾਬਕ 22 ਜਾਣਿਆਂ ਨੇ ਰਲ ਕੇ ਉਹਨਾਂ ਨੂੰ ਅੱਧਾ ਪੌਣਾ ਘੰਟਾ ਕੁੱਟਿਆ ਔਰ ਬੁਰੀ ਤਰ੍ਹਾਂ ਦੇ ਨਾਲ ਕੁੱਟਿਆ। ਵਕੀਲਾਂ ਦੇ ਮੂੰਹੋਂ ਤੁਸੀਂ ਸਾਰੇ ਸੁਣ ਚੁੱਕੇ ਹੋ। ਔਰ ਕਮਾਲ ਦੀ ਗੱਲ ਇਹ ਹੋਈ ਵੀ ਜਿਸ ਦੇ ਨਾਲ ਲੜਾਈ ਹੋਈ, ਜਿਸ ਦੇ ਨਾਲ ਬਹਿਸ ਹੋਈ, ਉਹਨਾਂ ਦੇ ਵਿੱਚੋਂ ਇੱਕ ਬੰਦਾ ਉੱਥੇ ਬਹਿ ਕੇ ਕੁਟਾ ਰਿਹਾ। ਮਤਲਬ ਕਮਾਲ ਵੇਖੋ ਵੀ ਜਿਹੜੇ ਕੈਦੀ ਨੇ, ਉਹ ਜੇਲ੍ਹ ਪ੍ਰਸ਼ਾਸਨ ਦੇ ਕੋਲ ਬਹਿ ਕੇ ਕੁਰਸੀ ਡਾਹ ਕੇ ਤੇ ਬੰਦਾ ਕੁਟਾ ਰਹੇ। ਹੁਣ ਇੱਥੇ ਪ੍ਰਸ਼ਾਸਨ ਜੇਲਰ ਕੈਦੀਆਂ ਨੂੰ ਰੱਖ ਕੇ ਬੈਠਾ ਕਿ ਇਹੋ ਜਿਹੇ ਕੈਦੀ ਅੱਗੇ ਪ੍ਰਸ਼ਾਸਨ ਨੂੰ ਰੱਖ ਕੇ ਬੈਠੇ ਨੇ, ਸਵਾਲ ਹੈ ਆਪਣੇ ਆਪ ਦੇ ਵਿੱਚ। ਸੋ ਇਹ ਟੋਟਲ ਜਿੰਨਾ ਇਹਨਾਂ ਦਾ ਇਹ ਰਵੱਈਆ ਆ ਪੰਜਾਬ ਪੁਲਿਸ ਦਾ, ਜੇਲ੍ਹ ਪ੍ਰਸ਼ਾਸਨ ਦਾ, ਜਾਂ ਟੋਟਲ ਜਿੰਨਾ ਪੋਲੀਟੀਕਲ ਫੇਲੀਅਰ ਆ ਇਸ ਇਸ਼ੂ ਦੇ ਉੱਤੇ, ਔਰ ਜਿਹੜਾ ਨਨਕਾਣਾ ਸਾਹਿਬ ਜਥੇ ਵਾਲਾ ਇਸ਼ੂ ਆ, ਇਹਨਾਂ ਸਾਰੇ ਇਸ਼ੂਜ਼ ਦੇ ਉੱਤੇ ਮਿਲ ਕੇ ਇੱਕ ਪੰਜਾਬ ਦੀ ਸਾਂਝੀ ਰਾਏ ਬਣਾਉਣ ਦੇ ਲਈ, ਪੰਜਾਬ ਦਾ ਇੱਕ ਸਾਂਝਾ ਵਿਊ ਪੁਆਇੰਟ ਦੇਣ ਦੇ ਲਈ 21 ਸਤੰਬਰ ਦਿਨ ਐਤਵਾਰ ਹੋਟਲ ਸੇਖੋਂ ਗ੍ਰੈਂਡ ਜਲੰਧਰ ਦੇ ਵਿੱਚ ਇੱਕ ਪੰਜਾਬ ਸੰਮੇਲਨ 2025 ਆਯੋਜਿਤ ਕੀਤਾ ਜਾਵੇਗਾ, ਜਿਹਦੇ ਵਿੱਚ ਅਲੱਗ-ਅਲੱਗ ਫੀਲਡਸ ਦੇ ਵਿੱਚ ਕੰਮ ਕਰਨ ਵਾਲੇ ਐਕਟਿਵਿਸਟ, ਚਾਹੇ ਜਿਨ੍ਹਾਂ ਦਾ ਪਾਣੀਆਂ ਦੇ ਉੱਤੇ ਕੰਮ ਆ, ਹਿਊਮਨ ਰਾਈਟਸ ਬਾਡੀਜ਼ ਦੇ ਐਕਟਿਵਿਸਟ, ਪੋਲੀਟੀਕਲ ਪਾਰਟੀਆਂ ਦੇ ਜਿਹੜੇ ਪੰਜਾਬ ਪੱਖੀ ਲੋਕ ਨੇ, ਉਹ ਇਹਦੇ 'ਚ ਸ਼ਾਮਲ ਹੋਣਗੇ। ਔਰ ਇਸ ਸਮਿਟ ਨੂੰ ਚੇਅਰ ਕਰਨਗੇ ਰਿਟਾਇਰਡ ਜਸਟਿਸ ਸਰਦਾਰ ਰਣਜੀਤ ਸਿੰਘ, ਉਹ ਇਹਨੂੰ ਚੇਅਰ ਕਰਨਗੇ। ਔਰ ਉੱਥੇ ਇੱਕ ਜਿਹੜੀ ਪੰਜਾਬ ਦੀ ਸਾਂਝੀ ਰਾਏ ਆ, ਪੰਜਾਬ ਦੀ ਸਾਂਝੀ ਆਵਾਜ਼ ਆ, ਉਹ ਬੁਲੰਦ ਕੀਤੀ ਜਾਏਗੀ, ਇਹਨਾਂ ਸਾਰੇ ਇਸ਼ੂਸ ਨੂੰ ਐਡਰੈਸ ਕੀਤਾ ਜਾਏਗਾ। ਔਰ ਮੈਂ ਫੇਰ ਇੱਕ ਵਾਰੀ ਰਿਪੀਟ ਕਰਦਾ ਕਿ 21 ਸਤੰਬਰ ਨੂੰ ਦਿਨ ਐਤਵਾਰ ਹੋਟਲ ਸੇਖੋਂ ਗ੍ਰੈਂਡ ਪ੍ਰੈਸ ਕਲੱਬ ਦੇ ਨੇੜੇ ਜਲੰਧਰ ਦੇ ਵਿੱਚ ਦੁਪਹਿਰ 12 ਵਜੇ ਜਿਹੜੀ ਆ ਇਹ ਸੰਮੇਲਨ ਕੀਤਾ ਜਾਏਗਾ। ਸੋ ਉਹਦੇ ਵਿੱਚ ਅਸੀਂ ਸਾਂਝਾ ਵਿਊ ਪੁਆਇੰਟ ਪੰਜਾਬ ਦਾ ਜਿਹੜਾ ਉਹ ਦੇਵਾਂਗੇ। ਔਰ ਅਖੀਰ ਦੇ ਉੱਤੇ ਸਾਰਿਆਂ ਨੂੰ ਮੈਂ ਸਮੇਟਦਾ ਆ ਜਿਹੜਾ ਆ ਉਹ ਇਹ ਕਹਾਂਗਾ ਵੀ ਜਿੰਨੇ ਵੀ ਇਹ ਪੰਜਾਬ ਦੀਆਂ ਸਮੱਸਿਆਵਾਂ ਸਾਡੇ ਸਾਹਮਣੇ ਬਣੀਆਂ ਨੇ, ਇਹ ਸਾਡੇ ਘਰਾਂ 'ਚ ਬਹਿ ਕੇ ਹੱਲ ਨਹੀਂ ਹੋਣੀਆਂ। ਸਾਨੂੰ ਰਲ ਕੇ ਇਹਦੇ ਬਾਰੇ ਆਵਾਜ਼ ਚੁੱਕਣੀ ਪੈਣੀ ਹੈ। ਘਰੇ ਫੋਨ ਦੇ ਉੱਤੇ ਵੇਖ ਕੇ ਤੇ ਇਹਦੇ ਉੱਤੇ ਹਾਏ ਹਾਏ ਕਰ ਲੈਣ ਦੇ ਨਾਲ ਇਹ ਮਸਲੇ ਹੱਲ ਨਹੀਂ ਹੋਣ ਲੱਗੇ। ਸਾਨੂੰ ਘਰੋਂ ਬਾਹਰ ਨਿਕਲਣਾ ਪੈਣਾ ਹੈ, ਫੋਨਾਂ ਦੇ ਸਵਾਦਾਂ ਤੋਂ ਬਾਹਰ ਨਿਕਲਣਾ ਪੈਣਾ, ਵਾਕਿਆ ਹੀ ਇਸ ਦਰਦ ਨੂੰ, ਪੰਜਾਬ ਦੇ ਦਰਦ ਨੂੰ ਮਹਿਸੂਸ ਕਰਨਾ ਪੈਣਾ ਹੈ। ਪ੍ਰੋਪਰ ਚੈਨਲ ਪ੍ਰਵਾਸੀਆਂ ਦਾ, ਪਾਣੀਆਂ ਦਾ, ਇਹ ਸਾਰਾ ਜਿਹੜਾ ਹੈ ਉਹ ਸਾਨੂੰ ਸੰਘਰਸ਼ ਕਰਕੇ ਤੇ ਇੱਕ ਨੂੰ ਤਰੀਕੇਕਾਰ ਦੇ ਵਿੱਚ ਬੰਨ੍ਹਣਾ ਪੈਣਾ ਹੈ।